ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਹਰੇ ਚਾਰੇ ਦੇ ਰੇਟ, ਤਾਂ ਸਾਡੇ ਨਾਲ ਜੁੜੇ ਰਹੋ ਐਂਡ ਤੱਕ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਤੁਹਾਨੂੰ ਦੱਸਾਂਗੇ ਅਸੀਂ ਹਰੇ ਚਾਰੇ ਦੇ ਰੇਟ। ਅੱਜ ਤਰੀਕ 19, ਪਹਿਲਾ ਮਹੀਨਾ 2026, ਦਿਨ ਸੋਮਵਾਰ ਦੀ ਇਹ ਵੀਡੀਓ ਆ। ਆਪਾਂ ਗੱਲ ਕਰਾਂਗੇ ਮਲੇਰਕੋਟਲਾ ਮੰਡੀ ਦੀ। ਮਲੇਰਕੋਟਲੇ ਮੰਡੀ ਦੇ ਵਿੱਚ ਹਰੇ ਚਾਰੇ ਦਾ ਰੇਟ, ਤਾਂ ਸਾਡੇ ਨਾਲ ਜੁੜੇ ਰਹੋ ਐਂਡ ਤੱਕ। ਸਾਡੇ ਪੇਜ ਦੇ ਉੱਪਰ ਹਰ ਫਸਲ ਦੇ ਰੇਟ ਪਾਏ ਜਾਂਦੇ ਨੇ ਜੀ। ਜੇ ਕਿਸੇ ਮੇਰੇ ਵੀਰ ਨੇ ਕਿਸੇ ਵੀ ਫਸਲ ਦਾ ਰੇਟ ਜਾਣਨਾ ਜਾਂ ਕੋਈ ਫਸਲ ਵੇਚਣੀ ਆ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਤਾਂ ਮਲੇਰਕੋਟਲੇ ਮੰਡੀ ਦੇ ਹਰੇ ਚਾਰੇ ਦੇ ਰੇਟ ਦੇਖੋ ਜੀ, ਬਹੁਤ ਸੋਹਣਾ ਤਾਜ਼ਾ ਤਾਜ਼ਾ ਬਰਸੀਨ ਆ ਇਹ। ਹਾਂਜੀ ਵੀਰੇ, ਹੁਣ ਤੁਹਾਨੂੰ ਦੱਸਦੇ ਹਾਂ ਜੀ ਹਰੇ ਦਾ ਰੇਟ। ਆਹ ਦੇਖ ਲਿਓ ਜੀ, ਬਿਲਕੁਲ ਫਰੈਸ਼ ਹਰਾ ਇਹ। ਤੇ ਸਾਡੇ ਕੋਲ ਆਈਆਂ ਸੀ ਜਮੀ ਦੀਆਂ ਤਿੰਨ ਟਰਾਲੀਆਂ। ਜਮੀ ਦੀਆਂ ਤਿੰਨ ਟਰਾਲੀਆਂ, ਜਮੀ ਵਿਕੀ ਆ 300 ਰੁਪਈਏ ਵੀਰੇ। 300 ਰੁਪਈਏ ਵਿਕੀ ਆ ਜਮੀ ਵੀਰੇ। ਹਾਂਜੀ, ਸਾਰੇ ਕਿਸਾਨ ਵੀਰ, ਇੱਕ ਵਾਰ ਫੇਰ ਮੈਂ ਦੱਸਦਾ ਵੀ ਜਮੀ ਸਾਡੇ ਕੋਲੇ 300 ਰੁਪਈਏ ਵਿਕੀ ਆ। ਕਿਸੇ ਵੀ ਫਸਲ ਦਾ ਰੇਟ ਜਾਣਨ ਲਈ ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਹਾਂ, ਮੈਂ ਇੱਕ ਗੱਲ ਹੋਰ ਦੱਸਦਾ ਵੀ ਰੇਟ ਸਾਡੇ ਪੇਜ 'ਤੇ ਉਹੀ ਪਾਏ ਜਾਂਦੇ ਨੇ ਜਿਹੜੇ ਕਿ ਰੇਟ ਵਿਕਦੇ ਨੇ। ਹਾਂ, ਇੰਨਾ ਕੁ ਹੈਗਾ, ਜਿਵੇਂ ਹੁਣ ਇਹ ਮਲੇਰਕੋਟਲੇ ਮੰਡੀ ਦੀ ਵੀਡੀਓ, ਜੇ ਕਿਸੇ ਅਸੀਂ ਹੋਰ ਸ਼ਹਿਰਾਂ ਦੀ ਏਰੀਏ ਦੇ ਰੇਟ ਪਾਉਣੇ ਆ, ਤਾਂ ਉਹ ਮੇਰੇ ਕਿਸੇ ਆਪਣੇ ਕਰੀਬੀ ਹੁੰਦੇ ਨੇ ਜਾਂ ਕੋਈ ਦੋਸਤ ਮਿੱਤਰ ਹੁੰਦੇ ਨੇ, ਉਹਨਾਂ ਨਾਲ ਫੋਨ 'ਤੇ ਸੰਪਰਕ ਕਰਕੇ, ਜਿਵੇਂ ਹੁਣ ਉਹ ਮੇਰੇ ਤੋਂ ਪੁੱਛ ਲੈਂਦੇ ਨੇ, ਮੈਂ ਉਹਨਾਂ ਨੂੰ ਦੱਸ ਦਿੰਦਾ, ਮੈਂ ਉਹਨਾਂ ਤੋਂ ਪੁੱਛ ਲੈਂਦਾ। ਇੱਦਾਂ ਪੁੱਛ ਗਿੱਛ ਕੇ ਰੇਟ ਪਾਏ ਜਾਂਦੇ ਨੇ, ਪਰ ਇਹ ਨਹੀਂ ਹੈਗਾ ਵੀ ਆਪ ਹੀ ਕੋਈ ਰੇਟ ਪਾ ਤਾ ਵੀ ਇੰਨੇ ਨੂੰ ਵਿਕ ਗਿਆ ਜਾਂ ਇੰਨੇ ਨੂੰ ਵਿਕ ਗਿਆ। ਰੇਟ ਉਹੀ ਪਾਏ ਜਾਂਦੇ ਨੇ ਜਿਹੜੇ ਕਿ ਰੇਟ ਚੱਲਦੇ ਹੁੰਦੇ ਨੇ। 5, 7, 10 ਰੁਪਈਆਂ ਦਾ ਇੱਧਰ ਉੱਧਰ ਹੁੰਦਾ ਹੁੰਦਾ, ਬਾਹਲੇ ਰੁਪਈਆਂ ਦਾ ਫਰਕ ਨਹੀਂ ਹੁੰਦਾ। ਤਾਂ ਕਿਸੇ ਮੇਰੇ ਵੀਰ ਨੇ ਆਪਦੀ ਕੋਈ ਵੀ ਫਸਲ ਵੇਚਣੀ ਹੋਵੇ ਜਾਂ ਉਹਦਾ ਕੋਈ ਰੇਟ ਜਾਣਨਾ ਹੋਵੇ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਖੁਦ ਦਾਣਾ ਮੰਡੀ 'ਚ ਕੰਮ ਕਰਦੇ ਹਾਂ, ਤਾਂ ਕਰਕੇ ਸਾਰੇ ਰੇਟਾਂ ਦਾ ਸਾਨੂੰ ਪਤਾ ਹੁੰਦਾ ਵੀ ਕਿਹੜੀ ਫਸਲ ਕੀ ਰੇਟ ਵਿਕਦੀ ਆ, ਕਿਹੜੀ ਕੀ ਰੇਟ ਵਿਕਦੀ ਆ। ਦਾਣਾ ਮੰਡੀ ਦੇ ਵਿੱਚ ਖੁਦ ਸਾਡੀ ਡਿਊਟੀ ਆ। ਇਹ ਨਹੀਂ ਹੈਗਾ ਵੀ ਅਸੀਂ ਇਕੱਲੇ ਵੀਡੀਓ ਬਣਾਉਣ ਹੀ ਦਾਣਾ ਮੰਡੀ 'ਚ ਜਾਂਦੇ ਹਾਂ, ਅੰਦਰ ਰਹਿ ਕੇ ਵਿੱਚ ਕੰਮ ਕਰਦੇ ਹਾਂ, ਤਾਂ ਸਾਨੂੰ ਸਾਰੇ ਰੇਟਾਂ ਦਾ ਪਤਾ ਹੁੰਦਾ। ਤਾਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਹਾਂ, ਇੱਕ ਗੱਲ ਹੈਗੀ ਆ, ਤੁਸੀਂ ਸੱਚੀ ਕੋਈ ਵੀ ਵੀਡੀਓ ਬਣਾਓਗੇ ਜਾਂ ਸੱਚੇ ਕੋਈ ਰੇਟ ਦੱਸੋਗੇ, ਤੁਹਾਨੂੰ ਤੁਹਾਡੀ ਵੀਡੀਓ ਨਾ ਸ਼ੇਅਰ ਹੋਵੇ, ਨਾ ਲਾਈਕ ਹੋਵੇ। ਅੱਜ ਕੱਲ੍ਹ ਵੀਡੀਓ ਚੱਲਦੀਆਂ ਉਹ ਨੇ ਜਿਹੜੀਆਂ ਕਿ ਝੂਠੀਆਂ ਜਾਂ ਇੱਧਰ ਉੱਧਰਲੇ ਰੇਟ ਪਾਏ ਜਾਂਦੇ ਨੇ। ਵੀਡੀਓ ਥੋੜ੍ਹੀ ਜਿਹੀ ਲੰਬੀ ਹੁੰਦੀ, ਬਾਹਲੀਆਂ ਗੱਲਾਂ ਨਹੀਂ ਕਰਦੇ। ਤਾਂ ਬਸ ਫੇਰ ਉਹੀ ਮੈਂ ਦੱਸਦਾ ਵੀ ਰੇਟ 300 ਰੁਪਈਏ ਵਿਕਿਆ ਵੀਰੇ। ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ।